ਤਾਂ ਸਿੱਧਾ ਰੁਖ ਕਰ ਲੈਂਦੇ ਗਿੱਦੜਬਾਹਾ ਦਾ, ਜਿੱਥੇ ਗਿੱਦੜਬਾਹਾ ਦੇ ਪਿੰਡ ਬੁਬਾਨੀਆ ਦੇ ਵਿੱਚ VOTING process ਰੁਕ ਗਈ ਹੈ। ਦੱਸ ਦਈਏ ਕਿ ਬੂਥ ਕੈਪਚਰਿੰਗ ਦੇ ਇਲਜ਼ਾਮ ਲੱਗੇ ਨੇ। ਅਕਾਲੀ ਦਲ ਨੇ ਬੂਥ ਕੈਪਚਰਿੰਗ ਦੇ ਇਲਜ਼ਾਮ ਲਗਾਏ ਨੇ ਆਮ ਆਦਮੀ ਪਾਰਟੀ ਤੇ। ਇੱਥੇ ਲੋਕ ਵੱਡੇ ਪੱਧਰ ਤੇ ਇਕੱਠੇ ਹੋਏ ਨੇ। ਗਿੱਦੜਬਾਹਾ ਦਾ ਪਿੰਡ ਹੈ ਬੁਬਾਨੀਆ, ਜਿੱਥੇ VOTING process ਰੁਕ ਗਈ ਹੈ। ਵੱਖ-ਵੱਖ ਥਾਵਾਂ ਤੋਂ, ਵੱਖ-ਵੱਖ ਪਿੰਡਾਂ ਤੋਂ ਤਸਵੀਰਾਂ ਲਗਾਤਾਰ ਸਾਹਮਣੇ ਆ ਰਹੀਆਂ ਨੇ। ਕਿਤੇ ਝੜਪ ਹੋ ਰਹੀ ਹੈ ਤਾਂ ਕਿਤੇ ਧੱਕੇਸ਼ਾਹੀ ਦੇ ਆਰੋਪ ਲੱਗਣ ਦੇ ਮਾਮਲੇ ਸਾਹਮਣੇ ਆ ਰਹੇ ਨੇ। ਦੱਸ ਦਈਏ ਕਿ ਬੂਥ ਕੈਪਚਰਿੰਗ ਕਾਰਨ ਦੱਸਿਆ ਜਾ ਰਿਹਾ ਹੈ ਕਿ ਕੀਤੀ ਗਈ ਹੈ ਔਰ ਸ਼੍ਰੋਮਣੀ ਅਕਾਲੀ ਦਲ ਦੇ ਵੱਲੋਂ ਇਲਜ਼ਾਮ ਦਰਅਸਲ ਲਗਾਏ ਗਏ ਨੇ। ਔਰ ਇਸ ਤੇ ਵਧੇਰੇ ਜਾਣਕਾਰੀ ਲੈ ਲੈਂਦੇ ਹਾਂ, ਫੋਨ ਲਾਈਨ ਤੇ ਸਹਿਯੋਗੀ ਜੁੜੇ ਨੇ ਜਤਿੰਦਰ ਸੋਢੀ। ਜਤਿੰਦਰ, ਮੌਕੇ ਦੇ ਹਾਲਾਤ ਕੀ ਨੇ? ਵੱਡੇ ਪੱਧਰ ਤੇ ਜੋ ਜਾਣਕਾਰੀ ਸਾਹਮਣੇ ਆ ਰਹੀ ਹੈ ਕਿ ਲੋਕ ਇਕੱਠੇ ਹੋਏ ਨੇ, ਗਿੱਦੜਬਾਹਾ ਦਾ ਪਿੰਡ ਹੈ ਬੁਬਾਨੀਆ, ਜਿੱਥੇ VOTING process ਰੋਕ ਦਿੱਤਾ ਗਿਆ। ਜੀ।
ਬਿਲਕੁਲ, ਮੈਂ ਕਿਹਾ ਜੇ ਗੱਲ ਕਰ ਲਈਏ ਤਾਂ ਜਿਹੜੀ ਅੱਜ ਬਲਾਕ ਸੰਮਤੀ ਤੇ ਜ਼ਿਲ੍ਹਾ ਪ੍ਰੀਸ਼ਦ ਦੀਆਂ ਇਲੈਕਸ਼ਨਾਂ ਸਨ, ਤਾਂ ਉਹਨਾਂ ਨੂੰ ਲੈ ਕੇ ਸਵੇਰ ਤੋਂ VOTING ਜਿਹੜੀ ਹੋ ਰਹੀ ਸੀ, ਵੋਟਰ ਆਪਣੀ ਵੋਟ ਪਾਉਣ ਦੇ ਲਈ ਪਹੁੰਚ ਰਹੇ ਸਨ। ਤਾਂ ਗਿੱਦੜਬਾਹਾ ਦੇ ਪਿੰਡ ਬੁਬਾਨੀਆ ਦੇ ਵਿੱਚ ਮਸਲਾ ਜਿਹੜਾ ਗਮਰਾ ਜਾਂਦਾ, ਇਹ ਗਮਰਾਏ ਜਿਹੜਾ ਮਸਲਾ ਜਿਹੜਾ ਬਣ ਜਾਂਦਾ ਕਿ ਉੱਥੇ VOTING ਜਿਹੜੀ ਰੋਕ ਦਿੱਤੀ ਜਾਂਦੀ ਆ। ਅਕਾਲੀ ਦਲ ਦੇ ਵੱਲੋਂ ਆਰੋਪ ਲਗਾਏ ਜਾਂਦੇ ਨੇ ਰੂਲਿੰਗ ਪਾਰਟੀ ਦੇ ਉੱਤੇ, ਸੱਤਾ ਧਿਰ ਦੀ ਪਾਰਟੀ ਦੇ ਉੱਤੇ, ਕਿ ਇਹਨਾਂ ਦੇ ਵੱਲੋਂ ਵੋਟ ਕੈਪਚਰਿੰਗ ਜਿਹੜੀ ਕੀਤੀ ਜਾ ਰਹੀ ਹੈ। ਉਸ ਨੂੰ ਲੈ ਕੇ ਵੋਟਾਂ ਜਿਹੜੀਆਂ ਬੰਦ ਕਰਵਾ ਦਿੱਤੀ ਜਾਂਦੀ ਹੈ। ਵੱਡੀ ਗਿਣਤੀ ਦੇ ਵਿੱਚ ਜਿੱਥੇ ਲੋਕ ਇਕੱਠੇ ਹੁੰਦੇ ਆ, ਉੱਥੇ ਹੀ ਪੁਲਿਸ ਪ੍ਰਸ਼ਾਸਨ ਜਾਂ ਪੁਲਿਸ ਦੇ ਆਲਾ ਅਧਿਕਾਰੀ ਜਿਹੜੇ ਪਹੁੰਚ ਜਾਂਦੇ ਨੇ ਜਾਂ ਸਿਵਲ ਪ੍ਰਸ਼ਾਸਨ ਦੇ ਆਲਾ ਅਧਿਕਾਰੀ ਨੇ, ਉਹ ਵੀ ਇੱਥੇ ਪਹੁੰਚਦੇ ਨੇ। ਤਾਂ ਹੁਣ ਜਿਹੜਾ ਉੱਥੇ ਮਸਲਾ ਹਾਲੇ ਤੱਕ ਤਣਾਅਪੂਰਨ ਜਿਹੜਾ ਬਣਿਆ ਹੋਇਆ।
ਆਮ ਆਦਮੀ ਪਾਰਟੀ ਤੇ ਇਲਜ਼ਾਮ ਲੱਗੇ ਨੇ, ਸ਼੍ਰੋਮਣੀ ਅਕਾਲੀ ਦਲ ਨੇ ਲਗਾਏ ਨੇ। ਸ਼੍ਰੋਮਣੀ ਅਕਾਲੀ ਦਲ ਦੇ ਵਾਲੇ ਪਾਸਿਓਂ ਕਿਹੜੇ ਲੀਡਰ ਨੇ, ਕੌਣ ਉਮੀਦਵਾਰ ਨੇ ਜਾਂ ਕੌਣ ਨੇ, ਔਰ ਆਮ ਆਦਮੀ ਪਾਰਟੀ ਦੇ ਵੱਲੋਂ ਕੌਣ ਉਮੀਦਵਾਰ ਨੇ ਜਾਂ ਕੌਣ ਲੀਡਰ ਨੇ ਜਿਹੜੇ ਆਰੋਪ ਲਗਾਉਂਦੇ ਹੋਏ ਨਜ਼ਰ ਆ ਰਹੇ ਨੇ?
ਹਲੇ ਤੱਕ ਜਿਹੜੇ ਨਿਸ਼ਾਨੇ ਸਾਧੇ ਜਾ ਰਹੇ, ਪਹਿਲਾਂ ਵੀ ਅਕਾਲੀ ਦਲ ਵੱਲੋਂ ਜਿਹੜੀ ਰੂਲਿੰਗ ਪਾਰਟੀ ਤੇ ਲਗਾਤਾਰ ਜਿਹੜਾ ਹਮਲਾ, ਇਸੇ ਤਰ੍ਹਾਂ ਹੀ ਸ਼ਬਦੀ ਹਮਲੇ ਕਈ ਤਰ੍ਹਾਂ ਦੇ ਕੀਤੇ ਜਾਂਦੇ। ਹੁਣ ਵੀ ਜਿਹੜਾ ਕਿ ਆਮ ਆਦਮੀ ਪਾਰਟੀ ਦੇ ਜਿਹੜੇ ਉੱਥੋਂ ਵਿਧਾਇਕ ਨੇ ਡਿੰਪੀ ਢਿੱਲੋਂ, ਉਹਨਾਂ ਦੇ ਵੱਲੋਂ ਉਹਨਾਂ ਦੇ ਉੱਤੇ ਵੀ ਕਈ ਤਰ੍ਹਾਂ ਦੇ ਨਿਸ਼ਾਨੇ ਸਾਧੇ ਜਾ ਰਹੇ। ਪਰ ਇੱਥੇ ਜਿਹੜਾ ਕਿ ਉਹਨਾਂ ਦੇ ਵੱਲੋਂ ਇਹ ਸਾਹਮਣੇ ਆ ਰਿਹਾ ਕਿ ਇੱਕ ਛੋਟੇ ਜਿਹੇ ਪਿੰਡ 'ਚ ਇਸ ਤਰ੍ਹਾਂ ਕਰਨਾ ਕਿ ਅਕਾਲੀ ਦਲ ਦੇ ਵੱਲੋਂ ਆਰੋਪ ਜਿਹੜੇ ਬੇਬੁਨਿਆਦ ਆ। ਲੇਕਿਨ ਅਕਾਲੀ ਦਲ ਲਗਾਤਾਰ ਹੀ, ਜਿਸ ਤਰ੍ਹਾਂ ਜਿਮਨੀ ਚੋਣਾਂ ਹੋਈਆਂ, ਉਸ ਦੇ ਵਿੱਚ ਵੀ ਸੁਖਬੀਰ ਬਾਦਲ ਇਹ ਕਹਿੰਦੇ ਆਏ ਨੇ ਕਿ ਜਿਹੜਾ ਸੱਤਾਧਾਰੀ ਪਾਰਟੀ ਆ ਤਾਂ ਉਹ ਸਾਡੇ ਵੋਟਰਾਂ ਨੂੰ ਡਰਾਇਆ ਧਮਕਾਇਆ ਜਾ ਰਿਹਾ, ਸਾਡੇ ਜਿਹੜੇ ਆਗੂ ਨੇ ਉਹਨਾਂ ਨੂੰ ਇਸ ਤਰ੍ਹਾਂ ਕੀਤਾ ਜਾਂਦਾ। ਲੇਕਿਨ ਇੱਥੇ ਹਾਲੇ ਤੱਕ ਜੋ ਵੀ ਸਾਹਮਣੇ ਆਉਂਦਾ ਜਾਂ ਕੀ ਆਰੋਪ ਲੱਗਦੇ ਨੇ ਜਾਂ ਵਾਕਿਆ ਇੱਥੇ ਹੋ ਰਿਹਾ ਸੀ, ਕਿਉਂਕਿ ਅੰਦਰ ਦੀਆਂ ਤਸਵੀਰਾਂ ਹਾਲੇ ਤੱਕ ਸਾਹਮਣੇ ਨਹੀਂ ਆਈਆਂ ਕਿ ਵਾਕਿਆ ਇੱਥੇ ਕੁਝ ਗੜਬੜ ਚੱਲ ਰਹੀ ਸੀ। ਜੋ ਵੀ ਦਰਸ਼ਕਾਂ ਦੇ ਨਾਲ ਜ਼ਰੂਰ ਸਾਂਝਾ ਕਰਾਂਗੇ।
ਠੀਕ ਹੈ, ਬਹੁਤ ਸ਼ੁਕਰੀਆ। ਦੱਸ ਦਈਏ ਕਿ ਗਿੱਦੜਬਾਹਾ ਦਾ ਪਿੰਡ ਬੁਬਾਣੀਆ, ਜਿੱਥੇ VOTING process ਰੋਕ ਦਿੱਤੀ ਗਈ ਹੈ, ਬੂਥ ਕੈਪਚਰਿੰਗ ਦੇ ਇਲਜ਼ਾਮ ਲੱਗੇ ਨੇ ਆਮ ਆਦਮੀ ਪਾਰਟੀ ਤੇ, ਅਕਾਲੀ ਦਲ ਦੇ ਵੱਲੋਂ ਇਹ ਆਰੋਪ ਲਗਾਏ ਗਏ ਨੇ। ਹਾਲਾਂਕਿ ਇੱਥੇ ਲੋਕ ਵੱਡੇ ਪੱਧਰ ਤੇ ਇਕੱਠੇ ਹੋਏ ਨੇ, ਪੁਲਿਸ ਉੱਥੇ ਮੌਕੇ ਵਾਲੀ ਥਾਂ ਤੇ ਪਹੁੰਚੀ ਹੈ। ਬੁਬਾਣੀਆ ਦੇ ਵਿੱਚ VOTING process ਰੋਕ ਦਿੱਤਾ ਗਿਆ। ਵੱਖ-ਵੱਖ ਥਾਵਾਂ ਤੋਂ ਵੱਖ-ਵੱਖ ਤਸਵੀਰਾਂ ਸਾਹਮਣੇ ਆ ਰਹੀਆਂ ਨੇ। ਲਗਾਤਾਰ VOTING ਰੋਕੀ ਗਈ ਹੈ। ਕਾਰਨ ਦੱਸਿਆ ਜਾ ਰਿਹਾ ਹੈ ਕਿ ਬੂਥ ਕੈਪਚਰਿੰਗ ਦੇ ਇਲਜ਼ਾਮ ਲੱਗੇ ਨੇ ਆਮ ਆਦਮੀ ਪਾਰਟੀ ਤੇ।